ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਉੱਪਰ ਜੋ ਪੈਚ ਲੱਗਦਾ, ਜੋ ਕਿ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਵਿੱਚ ਆ, ਬਹੁਤ ਹੀ ਆਸਾਨ ਤਰੀਕੇ ਦੇ ਨਾਲ, ਠੀਕ ਹੈ ਜੀ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਦੇਖੋ ਜੀ, ਇਹ ਆ ਗਿਆ ਆਪਣੀ ਸਲਵਾਰ ਦਾ ਪੱਲਾ, ਠੀਕ ਹੈ ਜੀ। ਪੱਲੇ ਤੋਂ ਆਪਾਂ ਨੇ ਐਦਾਂ 10.5 ਦੀ ਨਿਸ਼ਾਨੀ ਲਾ ਲਈ। 10.5 ਦੀ ਨਿਸ਼ਾਨੀ ਲਾ ਕੇ ਇਸ ਨੂੰ ਐਦਾਂ ਕਰ ਲਿਆ, ਠੀਕ ਹੈ ਜੀ। ਐਦਾਂ ਲਾ ਕੇ ਇਸ ਦਾ ਇੱਕ ਟਰਾਇੰਗਲ ਸ਼ੇਪ ਬਣਾ ਕੇ ਨਿਸ਼ਾਨੀ ਲਗਾ ਲੈਣੀ ਹੈ। ਵੈਸੇ ਅਸੀਂ ਨਿਸ਼ਾਨੀ ਲਗਾਈ ਹੋਈ ਹੈ, ਐਦਾਂ ਨਿਸ਼ਾਨੀ ਲਗਾ ਲੈਣੀ ਹੈ। ਫਿਰ ਇਸ ਨਿਸ਼ਾਨੀ ਉੱਪਰ ਲੈਸ ਲਗਾ ਦੇਣੀ ਹੈ। ਜੋ ਵੀ ਤੁਸੀਂ ਲੈਸ ਲਗਾਉਣੀ ਹੈ, ਫਿਰ ਉਸ ਨਿਸ਼ਾਨੀ ਉੱਪਰ ਲੈਸ ਲਗਾ ਦੇਣੀ ਹੈ। ਲੈਸ ਪਹਿਲਾਂ ਐਵੇਂ ਕਰਕੇ ਸਿੱਧੀ ਲੈਸ ਲਗਾਓ, ਠੀਕ ਹੈ ਜੀ। ਐਦਾਂ ਰੱਖ ਕੇ ਧਿਆਨ ਨਾਲ ਦੇਖਿਓ, ਆਪਾਂ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਤੇ ਸਿੰਪਲ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਪੈਚ ਬਣਾਉਣਾ। ਕੁਛ ਬਿਲਕੁਲ ਹੀ ਈਜ਼ੀ ਜਿਹਾ ਮੈਥਡ ਹੈ, ਠੀਕ ਹੈ ਜੀ। ਜਦੋਂ ਆਪਾਂ ਨੇ ਪੈਚ ਲਗਾਉਣਾ ਹੋਵੇ, ਬਸ ਅੱਧਾ ਕੁ ਇੰਚ ਫਾਲਤੂ ਰੱਖ ਲਓ ਕੱਪੜਾ, ਠੀਕ ਹੈ ਜੀ। ਜੋ ਪੱਲੇ ਦੀ ਲੰਬਾਈ ਹੈ, ਆਹ ਦੇਖੋ, ਐਦਾਂ ਐਵੇਂ ਲਿਆਓ, ਠੀਕ ਹੈ ਜੀ। ਐਦਾਂ ਲਿਆਉਣ ਤੋਂ ਬਾਅਦ ਇੱਥੇ ਰੁਕ ਕੇ ਫਿਰ ਇਸ ਨੂੰ ਐਦਾਂ ਘੁਮਾ ਦਿਓ। ਆਪਾਂ ਨੇ ਸਲਵਾਰ ਨਾ ਜੜ ਲਈ ਸੀ ਥੋੜ੍ਹਾ, ਤਾਂ ਕਰਕੇ ਉਹ ਹੋ ਰਿਹਾ। ਫਿਰ ਇਸ ਨੂੰ ਐਦਾਂ ਘੁਮਾ ਲਓ। ਫਿਰ ਇੱਧਰਲੇ ਪਾਸੇ ਨੂੰ ਲਿਆਓ ਲੈਸ। ਜਿਨ੍ਹਾਂ ਨੂੰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਤੁਹਾਨੂੰ ਦੱਸਿਓ ਕਿ ਸਾਡਾ ਜਿਹੜਾ ਪੈਚ ਆ, ਉਹ ਤੁਹਾਨੂੰ ਕਿਵੇਂ ਲੱਗਿਆ। ਲਾਉਣ ਤੋਂ ਬਾਅਦ ਨਾ ਇਸ ਨੂੰ ਆਪਾਂ ਨੇ ਇੱਥੋਂ ਲਗਾ ਲੈਣਾ ਥੋੜ੍ਹਾ ਜਿਹਾ ਕੱਟ, ਠੀਕ ਹੈ ਜੀ। ਕੱਟ ਲਗਾ ਕੇ ਫਿਰ ਜੋ ਆਪਾਂ ਲੈਸ ਵਗੈਰਾ ਲਾਈ ਆ, ਇਸ ਨੂੰ ਐਦਾਂ ਘੁਮਾ ਲੈਣਾ ਐਵੇਂ, ਠੀਕ ਹੈ ਜੀ। ਜਿੱਦਾਂ ਆਪਾਂ ਮਤਲਬ ਕਿ ਘੇਰੇ ਵਗੈਰਾ, ਪੱਲੇ ਵਗੈਰਾ ਤੇ ਲੈਸ ਲਗਾਉਣੀ ਆ, ਇਸ ਨੂੰ ਐਦਾਂ ਦਬਵੀਂ ਸਿਲਾਈ ਦੇ ਦੇਣੀ ਹੈ। ਜਿਨ੍ਹਾਂ ਨੇ ਓਪਨ ਲਗਾਉਣੀ, ਓਪਨ ਵੀ ਲਗਾ ਸਕਦੇ ਨੇ, ਪਰ ਆਪਾਂ ਇਹਨੂੰ ਐਦਾਂ ਦਬਵੀਂ ਸਿਲਾਈ ਲਾ ਦੇਣੀ ਹੈ। ਉੱਪਰ ਟੌਪ ਸਿਲਾਈ ਲਾ ਦੇਣੀ ਇੱਕ, ਠੀਕ ਹੈ ਜੀ। ਲਾ ਕੇ ਸਿਲਾਈ। ਆਪਾਂ ਨੇ ਏਦਾਂ ਇਸ ਨੂੰ ਐਵੇਂ ਘੁਮਾ ਲੈਣਾ, ਠੀਕ ਹੈ ਜੀ। ਦੇਖੋ, ਘੁਮਾ ਲਿਆ, ਫਿਰ ਇਸ ਤੇ ਸਿਲਾਈ ਲਗਾ ਦੇਣੀ।
ਦੇਖੋ ਜੀ, ਠੀਕ ਹੈ। ਫਿਰ ਇਹਨੂੰ ਐਵੇਂ ਫੋਲਡ ਕਰ ਦੇਣਾ ਆਪਾਂ। ਓਪਨ ਆ ਜਿਹੜਾ, ਉਹ ਥੋੜੀ ਜ਼ਿਆਦਾ ਵਧੀਆ ਲੱਗਦੀ ਤਾਂ ਔਖੀ ਆ, ਪਰ ਇਹਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ, ਮਤਲਬ ਕਿ ਵਧੀਆ ਲੱਗਦੀ ਆ ਲਾਈ ਹੋਈ। ਠੀਕ ਹੈ ਜੀ। ਆਹ ਦੇਖੋ, ਦੇਖੋ ਨੇ ਇੱਥੋਂ ਐਵੇਂ ਲੈ ਲੈਣੀ ਹੈ। ਆਹ ਦੇਖੋ, ਬਣ ਗਿਆ। ਇੱਥੇ ਆਪਾਂ ਸਿਲਾਈ ਲਾ ਦਾਂਗੇ, ਇਹਨੂੰ ਦੱਬਵੀਂ ਸਿਲਾਈ ਲਾ ਦਾਂਗੇ, ਠੀਕ ਹੈ ਜੀ। ਫਿਰ ਇਹ ਜੋ ਆਪਾਂ ਨੇ ਪੈਚ ਬਣਾਇਆ, ਆਪਾਂ ਨੇ ਪੈਚ ਬਣਾਇਆ 5 ਇੰਚ, 4.5 ਇੰਚ ਇੱਧਰ, 4.5 ਇੰਚ ਸੇਮ ਹੀ ਚੌਰਸ ਪੈਚ ਬਣਾਇਆ। ਉਸਦੇ ਆਲੇ ਦੁਆਲੇ ਨਾ ਇੱਧਰ ਦੀ ਰੱਖ ਕੇ ਆਪਾਂ ਨੇ ਐਵੇਂ ਸਿੱਧੀ ਲੈਸ ਲਗਾ ਲਈ, ਠੀਕ ਹੈ ਜੀ। ਸਿੱਧੀ ਲੈਸ ਲਗਾ ਕੇ ਫਿਰ ਇਸ ਨੂੰ ਇੱਦਾਂ ਪ੍ਰੈਸ ਕਰ ਲਿਆ, ਠੀਕ ਹੈ ਜੀ। ਪ੍ਰੈਸ ਕਰਕੇ ਜੋ ਆਪਣੀ ਕਰੀਜ਼ ਬਿਠਾਈ ਹੋਈ ਹੈ ਨਾ ਪੌਂਚੇ ਦੀ, ਸੈਂਟਰ ਦੀ ਪੱਲੇ ਦੀ, ਬਸ ਉਸ ਤੇ ਐਂ ਰੱਖ ਕੇ ਤੁਸੀਂ ਸਿਲਾਈ ਲਾ ਦਿਓ, ਠੀਕ ਹੈ ਜੀ। ਫਿਰ ਇੱਦਾਂ ਸਿਲਾਈ ਲੱਗ ਜਾਣੀ। ਤੇ ਇੱਦਾਂ ਬਸ ਐਨ। ਜੇ ਤੁਸੀਂ ਸੇਫਟੀ ਪਿੰਨ ਲਗਾਉਣੀ ਨੇ ਤਾਂ ਸੇਫਟੀ ਪਿੰਨ ਵੀ ਲਗਾ ਸਕਦੇ ਹੋ। ਜੇ ਤੁਸੀਂ ਇੱਦਾਂ ਹੀ ਰੱਖਣਾ ਹੈ ਨਾ ਤਾਂ ਇੱਦਾਂ ਵੀ ਰੱਖ ਸਕਦੇ ਹੋ। ਤਾਂ ਦੇਖੋ, ਅਸੀਂ ਤਾਂ ਐਵੇਂ ਲਾ ਦਾਂਗੇ, ਬਸ ਇੱਕ ਵਾਰੀ ਸਿਲਾਈ ਬਿਠਾ ਲਈ ਤੇ ਇਸ ਦੇ ਉੱਪਰ ਸਿਲਾਈ ਘੁਮਾ ਦਾਂਗੇ ਫਿਰ ਆਪਾਂ। ਐਵੇਂ ਸਿਲਾਈ ਰੱਖੀ। ਨਾਲ ਨਾਲ ਏਦਾਂ ਦੇਖੋ। ਬਸ ਜਿਹੜੇ ਇਹ ਕੋਨੇ ਚੌਰਸ ਬਣਾ ਲਓ, ਠੀਕ ਹੈ ਜੀ। ਟਰਾਇੰਗਲ ਤਾਂ ਆਪਣੇ ਆਪ ਜਦੋਂ ਆਪਾਂ ਦੂਜੀ ਤਰ੍ਹਾਂ ਰੱਖ ਦਿੰਦੇ ਨਾ, ਉਹ ਟਰਾਇੰਗਲ ਦੀ ਸ਼ੇਪ ਲੈ ਲੈਂਦਾ। ਤੁਸੀਂ ਬਸ ਇੱਕ ਚੌਰਸ ਪੈਚ ਬਣਾ ਲਓ। ਆਹ ਦੇਖੋ ਜੀ, ਬਣ ਗਿਆ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।